ਗਲ ਘੁੱਟਦਾ ਮੇਰਾ।
ਤੂੰ ਮਰੂ ਸਾਲੀ ਦੇ ਫੜ ਕੇ ਮੈਂ ਹੈਂ? ਹੱਦ ਹੋ ਗਈ ਤੁਹਾਡੀ ਯਾਰ।
ਜੀ ਚਾਚਾ ਜੀ।
ਹੱਦ ਹੋ ਗਈ ਯਾਰ।
ਹਾਏ ਓਏ, ਮਾਰਦਾ ਹੁਣ ਨਾ ਹੱਥ ਤੂੰ, ਹੁਣ ਨਾ ਹੱਥ।
ਮਾਰ ਦੋ ਗਲ ਘੋੜ ਦੋ ਮੇਰਾ। ਓਏ
ਨਾ ਰੋ ਨਾ ਪੁੱਤ, ਰੋ ਨਾ, ਰੋ ਨਾ ਮੇਰੀ ਧੀ ਰਾਣੀ, ਰੋ ਨਾ। ਮੈਂ ਆ ਗਿਆ ਪੁੱਤ, ਸਾਰਾ ਕੁਛ ਸੈੱਟ ਕਰ ਦੇ।
ਫੁੱਫੜਾ, ਮੈਂ ਤਾਂ ਪੱਟੀ ਗਈ ਜਿਹਨੂੰ ਇੰਨੇ ਚਾਵਾਂ ਲਾਡਾਂ ਨਾਲ ਵਿਆਹ ਕੇ ਲਿਆਇਆ ਸੀ।
ਹਾਏ ਨਾ ਕੋਈ ਨੀ। ਮੱਥਾ ਟੇਕਣ ਵਾਲੇ ਤੇਰੇ ਲੱਛਣ ਨਹੀਂ, ਲੱਛਣ ਨਹੀਂ ਤੇਰੇ ਮੱਥਾ ਟੇਕਣ ਵਾਲੇ।
ਚਲ ਕੋਈ ਨਹੀਂ ਭਾਬੀ, ਬਹਿ ਜਾ, ਬਹਿ ਜਾ, ਬਹਿ ਜਾ।
ਹਾਂ ਜਿਉਂਦੇ ਰਹੋ, ਹਾਂ ਜਿਉਂਦੀ ਰਹਿ, ਜਿਉਂਦੀ ਹੋ ਗਏ, ਜਿਉਂਦੇ ਰਹੋ, ਜਿਉਂਦੇ ਰਹੋ ਵੀ, ਜਿਉਂਦੇ ਰਹੋ, ਜਿਉਂਦੇ।
ਮੈਨੂੰ ਤਾਂ ਰੋਲ ਕੇ ਰੱਖ ਦਿੱਤਾ ਫੁੱਫੜਾ, ਰੋਲ ਕੇ ਰੱਖਤਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਆ? ਹਾਂ ਰੋ ਨਾ ਮੇਰਾ ਪੁੱਤ, ਮੈਂ ਆ ਗਿਆ।
ਕੋਈ ਨੀ, ਬਹਿ ਜਾ ਭਾਬੀ, ਬਹਿ ਜਾ।
ਹਾਂ
ਜਦੋਂ ਦਾ ਮੇਰਾ ਬਾਪ ਮੁੱਕਿਆ, ਮੈਂ ਤਾਂ ਤੈਨੂੰ ਹੀ ਆਪਣਾ ਬਾਪ ਸਮਝਿਆ।
ਕੋਈ ਨੀ ਪੁੱਤ, ਮੈਂ ਤੇਰਾ ਪਿਓ ਹੀ ਹਾਂ, ਤਾਂ ਹੀ ਪਹਿਲੀ ਬੱਸੇ ਚੜਿਆ ਆਇਆ ਜਦੋਂ ਤੇਰਾ ਫੋਨ ਗਿਆ ਤੀ। ਹਾਂ ਬਾਈ ਜੋ ਕੋਈ ਨੀ, ਬਾਈ ਰੋ ਨਾ ਮੇਰੀ ਧੀ, ਰੋ ਨਾ।
ਆ ਜਾ ਫੁੱਫੜਾ, ਆ ਜਾ ਫੁੱਫੜਾ, ਵੇ ਆ ਜਾ, ਉਰੇ ਆ ਜਾ।
ਹਾਂ ਹਾਏ ਹਾਏ, ਤੇਰੇ ਕੋਲੇ ਬਹਿਣ ਨੂੰ ਨੀ ਜੀ ਕਰਦਾ ਕੰਜਰਾ, ਜਿਹੜਾ ਚੰਨ ਤੂੰ ਚੜਾਤਾ।
ਨਾ ਰੋ, ਨਾ ਰੋ, ਬਹਿ ਜਾ। ਹੁਣ ਹੋ ਜੂ ਹੱਲ ਸਾਰਾ।
ਹਾਏ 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 ਹਾਏ, ਨਾ ਰੋ ਨਾ ਮੇਰਾ ਪੁੱਤ, ਰੋ ਨਾ।
ਪਾਣੀ ਦੇ, ਪਾਣੀ ਦੇ, ਪਾਣੀ, ਪਾਣੀ ਦੇ।
ਮੈਂ ਆ ਗਿਆ ਹੁਣ, ਸਾਰਾ ਕੰਮ ਸੈੱਟ ਕਰਕੇ ਜਾਊਂ।
ਫੁੱਫੜਾ, ਆਪਣੇ ਕਰਮਾਂ ਨੂੰ ਰੋਨੀ ਆ ਮੈਂ।
ਹਾਂ
ਮੈਂ ਕਹਿਣਾ ਵੀ ਇਹੋ ਜਿਹਾ ਬੰਦਾ ਹੋਵੇ ਨਾ, ਮਰ ਜੇ। ਹੇ ਪਰਮਾਤਮਾ ਨੇ ਸੁਣਦਾ ਕਦੇ ਤੱਕ ਲੈ ਇਹ ਸੜੇ ਬੰਦੇ ਨੂੰ, ਲੜੂ ਬੰਦੇ ਨੂੰ ਦੱਗ ਜੀ ਨਾ ਹੋਵੇ, ਮੁਰਖ ਨਾ ਸ਼ਾਹ ਬਹਿ ਬੰਦੇ ਨੂੰ।
ਓਏ ਮਲੰਗ ਬੰਦੇ ਨੂੰ ਬੁਲਾਇਆ ਕਿਹਨੇ ਇਹਨੂੰ ਓਏ?
ਉਹ ਮੈਂ ਬੁਲਾਇਆ, ਲਾ ਹੱਥ ਕਿਵੇਂ ਲਾਉਣਾ, ਲਾ ਹੱਥ।
ਹਾਂ, ਫੁੱਫੜਾ ਖਬਰਦਾਰ ਨੇ ਬੋਲਿਆ
ਓਏ ਫੁੱਫੜਾ, ਇਹ ਜਲੰਧਰ ਦੂਰਦਰਸ਼ਨ ਹੈ, ਸਾਰੇ ਪਿੰਡ ਚ ਰੌਲਾ ਪਾ ਦੂ ਏ।
ਦਾਊ ਮੈਂ ਤੇ ਖਬਰ ਦਾਊ, ਮੈਂ ਕਹਿੰਦਾ ਫੋਟੋ ਲੱਗੇ ਸੜੇ ਬੰਦੇ ਸਾਡੇ ਪਿੰਡ ਖੰਭੇ ਤੇ।
ਚੱਲ ਕੋਈ ਨੀ, ਕੋਈ ਨੀ, ਬਹਿ ਜਾ ਬਈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨੀ।
ਬਹਿ ਜਾਓ ਫੁੱਫੜ ਜੀ, ਬਹਿ ਜਾਓ, ਬਹਿ ਜਾਓ, ਗੱਲ ਕਰਨ ਦਿਓ, ਕੋਈ ਨਾ, ਬਹਿ ਜਾਓ।
ਅੱਖਾਂ ਦੇਖ ਕਿਵੇਂ ਕੱਢਦਾ, ਜਿਵੇਂ ਕੋਈ ਚੱਕ ਲਿਆ ਹੁੰਦਾ।
ਹਾਂ, ਬੇਈਮਾਨ, ਬੇਈਮਾਨ ਫੁੱਫੜ ਜੀ, ਬੇਈਮਾਨ।
ਉਹ ਕੋਈ ਨਾ ਫੁੱਫੜ, ਛੱਡ।
ਨਾ ਚਾਚੇ ਦੇ ਕੰਮ ਕਰ ਲੈ ਤੂੰ।
ਹਾਂ,
ਫੁੱਫੜਾ ਕਾਹਨੂੰ ਇਹਦਾ ਮੂੰਹ ਬਦਨਾਮ ਕਰਦੇ ਤੁਰ ਗਏ ਮੈਨੂੰ। ਮੈਂ ਭਲਾ ਇਹ ਜਿਹਾ ਹੈਗਾ, ਮੈਂ ਤੇਰੇ ਹੱਥਾਂ 'ਚ ਪਲਿਆ ਹੋਇਆ ਹੈ। ਸਾਧ ਬੰਦਾ, ਮੈਨੂੰ ਤਾਂ ਜਿੱਥੇ ਮਰਜ਼ੀ ਰੋਟੀ ਦੇ ਦਿਓ, ਚਾਹੇ ਜਿਵੇਂ ਮਰਜ਼ੀ ਦੇ ਦਿਓ, ਮੈਂ ਤਾਂ ਗਿੱਲੇ ਗੋਹੇ ਦੇ ਪੈਰ ਨਹੀਂ ਧਰਿਆ ਕਦੇ। ਹੁਣ ਧਰੂ ਭਲਾ ਮੈਂ ਜੇ ਦਾਣੇ
ਇੱਥੇ ਚੁੱਪ ਕਰ ਜਾ ਫੁੱਫੜ ਜੀ, ਕਰ ਜਾ। ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਆ।
ਹਾਂ
ਜਿੰਨੀ ਵਾਰ ਵੀ ਮੇਰੇ ਭਾਈ ਆਏ ਆ, ਏਦਾਂ ਦੇ ਮੌਕੇ ਤੇ ਆਏ ਆ, ਕਦੀ ਖੁਸ਼ੀ ਨਾਲ ਮੇਰੇ ਭਾਈ ਨਹੀਂ ਇੱਥੇ ਆਏ। ਬੱਗੜਾ, ਲਿਆ ਅੰਦਰੋਂ ਫੋਟੋ, ਲਿਆ ਫੋਟੋ ਬੱਗੜਾ,
ਲਿਆ ਫੋਟੋ, ਲਿਆ ਦਿਖਾ ਭਾਈ ਬੱਗਰਾ, ਕਿਹੜੀ ਫੋਟੋ ਆ?
ਫੁੱਫੜ ਜੀ ਫੋਟੋ
ਐਲਬਮ ਕਰਾਈ ਪਿਆ, ਐਲਬਮ।
ਲਿਆ ਬੱਗੜਾ।
ਹੁਣ ਯਕੀਨ ਆਊਗਾ ਚਾਚੀ ਸਾਰਿਆਂ ਨੂੰ।
ਹਾਂ, ਐਲਬਮ ਕਰਾਈ ਪਿਆ, ਐਲਬਮ।
ਐਲਬਮ ਬਹੁਤ ਕਹਿੰਦਾ
ਕੁੱਤਾ ਮੈਂ ਸੌਦਾ ਲੈਣ ਗਿਆ, ਹੁਣ ਮੇਰੀ ਗੱਲ ਸੁਣੀ, ਸੁਣ ਜਾਊਗਾ।
ਐ
ਮੈਂ ਸੌਦਾ ਲੈਣ ਗਿਆ ਉੱਥੇ ਆਸੂ ਹੱਟ ਤੇ ਭਸਮ ਕਰਾਵੇ ਹੈ, ਭਸਮ ਪਵਾਵੇ। ਅਖੇ ਮੈਂ ਤਾਂ ਜਵਾਨ ਹੋਣਾ ਦੁਬਾਰੇ, ਕਾਲੇ ਵਾਲ ਕਰਨੇ। ਮੈਨੂੰ ਕਵੀ ਬੋਲਦਾ, ਕਹਿੰਦਾ ਮੇਰਾ ਬਵਾਸੀਰ, ਮੈਂ ਦੁੱਧ ਦਵਾਈ ਲੈਣਾ ਤੇ ਚਾਰੇ ਚਾਰੇ ਮੈਨੂੰ ਕਵੀ ਕਹਿੰਦਾ।
ਮੰਨਦਾ ਇਹ।
ਫੁੱਫੜਾ, ਮੈਂ ਤਾਂ ਤੈਨੂੰ ਉਡੀਕਦੀ ਸੀ, ਮੈਂ ਤਾਂ ਆਪਣੇ ਭਾਈਆਂ ਨੂੰ ਵੀ ਨਹੀਂ ਫੋਟੋ ਦਿਖਾਈ। ਜਿਉਂਦਿਆਂ ਦਾ ਮਰਨ ਹੋ ਜਾਊ ਮੇਰੇ ਭਾਈਆਂ ਦਾ ਜਿਹਨਾਂ ਨੇ ਫੋਟੋ ਵੇਖ ਲਈ।
ਤੁਸੀਂ ਬਾਈ ਸੀ ਤੁਸੀਂ ਨਾ
ਕੰਜਰਾ, ਇਹ ਕੀ?
ਚੰਦ ਚੜਾਤਾ ਤੂੰ, ਇਹ ਕੀ ਸੱਪ ਕੱਢ ਮਾਰਿਆ ਤੂੰ?
ਫੁੱਫੜਾ, ਮੈਂ ਤਾਂ ਨੇਮੋ ਨੇਮ ਵਾਲੀ ਗੱਲ ਹੈ, ਮੈਂ ਤੜਕੇ ਦਾ ਸੰਗ ਸੁੱਟ ਰਿਹਾ ਕਹਿੰਦੇ ਦਾ ਵੀ ਮੈਂ ਤਾਂ ਹੈ ਹੀ ਨਹੀਂ ਹਜੇ ਕੰਮ ਦੇ ਵਿੱਚ, ਜਮੀ ਨਹੀਂ ਹੈਗਾ।
ਕਰੇਵਾ ਭਰਾ ਰਿਹਾ ਬਾਰੇ ਬਾਰੇ, ਕਰੇਵਾ ਭਰਾ ਰਿਹਾ ਖੜੇ ਹੋ ਗਏ।
ਇਹ ਬਾਪਾ ਦਾ ਬੰਦਾ ਦਾ ਹੈਗਾ।
ਲੈ ਫੜਾ, ਫੜਾ ਬੱਗੜਾ।
ਉਹ ਐ ਬਾਪਾ ਨਹੀਂ ਪਾਇਆ ਮੈਂ ਬਹੁਤ।
ਫੜਾ।
ਉਹ ਤੇਰਾ ਬੇੜਾ
ਆ ਦੇਖ ਲੈ ਜੀ।
ਤੇਰਾ ਭਾਈ ਤੇਰਾ।
ਆ ਦੇਖ ਲੋ।
ਉਹ ਦਿਖਾਓ ਮਾੜੀ ਜੀ।
ਆ ਦੇਖ ਲੋ ਲੋਕੋ, ਆ ਸਰਜੀਤ ਕੌਰ ਲੁੱਟੀ ਗਈ ਆ। ਆ ਪੂਰੇ ਨੇ ਹੋਰ ਰੰਨ ਰੱਖੀ ਆ ਬਾਹਰ, ਮੇਰੇ ਦੋਤੇ ਦੀ ਸੱਸ।
ਪਹਿਲੇ ਰੋਲਾ ਮੈਂ ਤੂੰ ਦੇਖਣ ਜਾਂਦਾ, ਤੂੰ ਰੋਲਾ ਹਾਂ, ਉਹ ਤੂੰ ਮਰ ਜਾਏਗਾ।
ਓਏ ਆ ਕੀ ਆ? ਓਏ ਆ ਕੀ ਆ, ਦੱਸ।
ਓਏ ਕਾਹਨੂੰ ਐ ਫੁੱਫੜਾ, ਤੁਸੀਂ ਐ ਪਏ ਦੇਖੋ ਪਹਿਲਾਂ, ਕੁੜੀਆਂ ਰਿਆ, ਮੇਰੇ ਦੋਏ ਧੀਆਂ ਪੜੀਆਂ ਲਿਖੀਆਂ ਨੇ। ਅਰੇ ਆ ਪੁੱਤ ਸਿੱਧੀ ਰਿਆ।
ਕੁੜੀਆਂ ਨੂੰ ਨਾ ਬੁਲਾ ਸ਼ਰਮਾ, ਕੁੜੀਆਂ ਤੇ ਮਾੜਾ ਅਸਰ ਪਊ।
ਇਹ ਦਿਖਾ ਲਓ, ਮੂੰਹ ਦਿਖਾ ਲਓ ਭਾਈ, ਮੂੰਹ ਦਿਖਾ ਲਓ।
ਤੂੰ ਐ ਦੱਸ ਭਾਈ, ਤੁਸੀਂ ਦੋਏ ਮੇਰੀਆਂ ਧੀਆਂ ਪੜੀਆਂ ਲਿਖੀਆਂ ਹੋ। ਆ ਮੈਂ ਆ ਭਾਈ?
ਨਾ ਹੋਰ ਕੌਣ ਆ ਪਾਪੇ, ਤੂੰ ਹੀ ਤਾਂ ਹੈਗਾ।
ਸਿੱਪੀ ਮੈਂ ਹੀ ਆ ਭਾਈ ਇਹ?
ਉਹ ਰੋਲਾ ਮੇਰਾ ਪੁੱਤਰ।
ਮੈਂ ਤੂੰ ਹੀ ਤਾਂ ਹੈਗਾ।
ਨੀ ਪੁੱਤ, ਕਿਉਂ ਰੋਈ ਜਾਨੀ ਆ? ਆ ਤੇਰਾ ਪੋਤਾ ਸੜਿਆ ਆ, ਆ ਦੇਖ, ਇਹਦਾ ਕਿੱਡੀ ਸੋਹਣੀ ਮੂਰਤ ਆ।
ਮੈਨੂੰ ਇਹ ਦੱਸ, ਇਹ ਮੇਰੇ ਮੂੰਹ ਵਰਗਾ ਮੂੰਹ ਹੈ ਇਹਦਾ?
ਹੋਰ ਸਾਲਿਆ, ਇਹ ਤੇਰਾ ਛੋਟਾ ਭਾਈ ਆ, ਸ਼ਰਮ ਨਹੀਂ ਆਉਂਦੀ ਤੈਨੂੰ?
ਨਾ ਪਾਪੇ, ਕਦੇ ਮੇਰੇ ਐ ਸਿਰ ਤੇ ਹੱਥ ਰੱਖਿਆ, ਕਦੇ ਸਿੱਪੀ ਦੇ ਸਿਰ ਤੇ ਹੱਥ ਰੱਖਿਆ। ਦੱਸ ਕਿਵੇਂ, ਦੱਸ ਉਹ ਸਿਰ ਤੇ ਹੱਥ ਧਰੀ ਖੜਾ ਹੈਗਾ।
ਠੰਡਾ ਫਿਰ ਤੂੰ
ਜ਼ਿਆਦਾ ਧੀ ਹੈ ਤੇਰੀ।
ਓਏ ਭਾਈ, ਮੈਂ ਇੱਕ ਹੱਦ ਹੋ ਗਈ ਓਏ, ਕਿਵੇਂ ਤੁਹਾਨੂੰ ਯਕੀਨ ਦਿਵਾਵਾਂ ਮੈਂ?
ਇਹੀ ਆ ਮਾਮਾ ਜੀ।
ਨਾ ਤੂੰ ਦੇਖ ਲੈ ਭਾਈ ਕੁੜੀਏ।
ਮਾਸਾ ਤਾਂ ਲੱਗਦਾ ਤਾਂ ਤੂੰ ਹੀ ਆਂਗਾ।
ਉਹ ਪ੍ਰਾਹੁਣਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿਣਾ ਤਾਂ ਤੂੰ ਆਇਆ, ਕਹਿੰਦਾ ਮੇਰੇ ਮੂੰਹ ਵਰਗਾ ਮੂੰਹ ਆ। ਨਾ ਤੇਰੀ ਮਾਂ ਨੇ ਜੋੜੇ ਜੰਮੇ ਸੀ ਤੁਸੀਂ।
ਆ ਦੇਖ ਲੈ ਦੰਦ ਕਿਵੇਂ ਕੱਢ ਰੱਖੇ ਆ।
ਫੁੱਫੜ ਜੀ ਦੇਖ ਲਓ।
ਮੇਰੇ ਸਿਰ 'ਚ 100 ਘੜਾ ਪਾਣੀ ਦਾ।
ਓਏ ਸ਼ਰਮ ਕਰ ਲਾ ਓਏ, ਸ਼ਰਮ ਕਰ ਲਾ ਕੰਜਰਾ, ਬਰਾਬਰ ਦੀਆਂ ਧੀਆਂ ਵਿਆਹੀਆਂ ਵੀਆਂ ਤੇਰੀਆਂ, ਕੀ ਕੀਤਾ ਤੂੰ ਕੰਜਰਾ?
ਹਾਏ, ਦੋਤਿਆਂ ਪੋਤਿਆਂ ਵਾਲਾ ਹੋ
ਆਹ ਕੀ ਕਰਤਾ ਤੂੰ?
ਹਫਸੇ ਦਾ ਰੋਗ ਲੱਗ ਗਿਆ, ਹਫਸੇ ਦਾ ਰੋਗ ਲੱਗ ਗਿਆ ਕਵੀ ਨੂੰ।
ਹਾਏ।
ਹਾਏ ਹਾਏ ਓਏ, ਆਹ ਕੀ ਕਰਤਾ ਕੰਜਰਾ, ਕੀ ਕਰੀਏ?
ਹਾਏ, ਮੈਨੂੰ ਮਾਰ ਦੇ।
ਤੁਸੀਂ ਐ ਕਰੋ ਭਾਈ, ਮੈਨੂੰ ਲਾ ਦਿਓ ਫਾਹੇ।
ਓ ਚਾਰਿਆ, ਮੈਨੂੰ ਫਾਹੇ ਲਾ ਦੇ ਤੂੰ। ਆ ਮੇਰਾ ਘੁੱਟ ਦੇ ਗਲ, ਗਲ ਘੁੱਟ।
ਮਾਰ ਦੋ ਗਲ, ਘੋੜ ਦੋ ਮੇਰਾ।
ਮਾਰਦਾ, ਹੁਣ ਲਾ ਹੱਥ ਤੂੰ, ਹੁਣ ਲਾ ਹੱਥ ਤੂੰ। ਉਲਟਾ ਕੰਜਰ ਕੁੜੀ ਆ ਮਾਰਦਾ। ਹਾਏ ਹਾਏ।
ਦੇਖ ਲੈ ਫੁੱਫੜਾ।
ਗਲਤ ਹੈ।
ਤੈਨੂੰ ਸ਼ਰਮ ਹੈ ਨਹੀਂ ਆਈ?
ਇਹੋ ਜਿਹਾ ਨਹੀਂ ਹੈਗਾ ਸੀ ਤੂੰ।
ਗੁੱਸਾ ਕਰਦਾ।
ਇੱਥੇ ਬੈਠਾ, ਤੈਨੂੰ ਫੇਰ ਕੁੱਟੂ।
ਓ ਭਾਈ, ਚੁੱਪ ਕਰ ਕੋਈ।
ਚੱਲ ਕੋਈ ਨਹੀਂ ਫੁੱਫੜਾ, ਤੂੰ ਨਾ ਡਿੱਗ ਜੀ, ਬਹਿ ਜਾ, ਬਹਿ ਜਾ ਕੋਈ।
ਬੈਠੋ ਬੈਠੋ ਭਾਈ, ਬੈਠੋ ਬੈਠੋ ਬੈਠੋ। ਓਏ ਕਰੋ ਇੱਕ ਜਣਾ ਜਾ ਕਰੋ, ਮਗਰ ਜਾਓ ਕਭੀ ਦੇ ਮਗਰ ਜਾਓ ਜਾਣਾ।
ਉਹ ਕਿਧਰੇ ਨਹੀਂ ਮੰਨਦਾ ਹੈਗਾ ਉਹ।
ਉਹ ਭੱਜੂਗਾ ਭੱਜੂਗਾ, ਉਹ ਕਭੀ ਨੂੰ ਫੜ ਕੇ ਜਾਊ।
ਇਹਦੀ ਰੰਨ ਨੂੰ ਲੈ ਆਓ, ਸੱਜ ਸਵਰ ਕੇ ਇਹਦੇ ਨਾਲ ਬਹਿ ਜਵੇ ਉਹ। ਉਹ ਮੈਨੂੰ ਕੱਢ ਦੋ ਬਾਹਰ। ਮੈਂ ਕੀ ਲੈਣਾ ਇਹਦੇ ਤੋਂ, ਇਹਨੇ ਮੇਰੇ ਤੋਂ ਕੀ ਲੈਣਾ ਬੁੱਢੀ ਤੋਂ। ਮੈਨੂੰ ਨਹੀਂ ਸੀ ਪਤਾ ਕਿਉਂ ਕਹਿੰਦਾ ਤੇਰੇ ਗੋਡੇ ਦੁਖਦੇ ਆ, ਤੇਰਾ ਬੂਥਾ ਪਾਥੀ ਵਰਗਾ, ਤੂੰ ਗੋਹੇ ਦੇ ਫੋਸ ਵਰਗੀ। ਮੈਨੂੰ ਕੀ ਪਤਾ ਸੀ ਵੇ ਮੇਰੀ ਸੌਕਣ ਹੋਰ ਚੱਕੀ ਫਿਰਦਾ ਨਾਲ।
ਛਿਪਕਲੀਆਂ ਖਾਂਦਾ, ਛਿਪਕਲੀਆਂ। ਦੋ ਛਿਪਕਲੀਆਂ ਦਾ ਪਾਊਡਰ ਪਵਾ ਮੇਰੇ ਸਾਹਮਣੇ।
ਛਿਪਕਲੀਆਂ ਖਾਂਦਾ।
ਛਿਪਕਲੀਆਂ ਦਾ ਪਾਊਡਰ ਲਿਆਇਆ।
ਫੋਟੋ ਆ ਫੁੱਫੜ ਜੀ, ਫੈਮਿਲੀ ਫੋਟੋ। ਮੈਂ ਨਹੀਂ ਕਰਾਈ ਜੱਸੀ ਨਾਲ।
ਉਹ ਸਿਰ ਪਲਾਉਂਦਾ ਗਾੜਾ ਧੀ ਧੀਆਂ ਦਾ ਸਿਰ ਪਲਾਉਂਦਾ, ਆਪਣੀਆਂ ਧੀਆਂ ਦਾ ਸਿਰ ਨਹੀਂ ਪਲਾਉਂਦਾ ਕੁੱਤਿਆ ਹੈ। ਉਹ ਬਗਾਨੀ ਬਗਾਨੀ ਔਰਤ ਦੇ ਸਿਰ ਪਲਾਉਂਦਾ ਤੂੰ।
ਲੈ ਫੁੱਫੜਾ, ਆ ਬੰਨੇ ਦੋ ਹੱਥ, ਤੂੰ ਸਾਡਾ ਇਹ ਕੰਜਰ ਨਾਲੋਂ ਨਿਬੇੜ, ਅਸੀਂ ਤਾਂ ਆਪਦੀ ਕੁੜੀ ਨੂੰ ਲੈ ਕੇ ਜਾਂਦੇ ਹੋਈਏ।
ਤੇਰਾ ਦਿਮਾਗ ਖਰਾਬ ਹੋਇਆ? ਉਹ ਕੰਜਰ ਤਾਂ ਭਾਲਦਾ ਉਹ ਵੀ ਕਦੋਂ ਤੁਸੀਂ ਇਹਨੂੰ ਲੈ ਕੇ ਜਾਵੋ ਤੇ ਮੈਂ ਨਵੀਂ ਜਨਾਨੀ ਨੂੰ ਘਰੇ ਲੈ ਕੇ ਆਵਾਂ। ਤੁਸੀਂ ਘਰ ਬਸਾਉਣਾ ਗਏ ਜਾ ਰਹੇ ਨਾ।
ਉਹ ਹੋਰ ਫੱਫੜਾ ਹੁਣ ਛਿੱਤਰ ਖਾਈ ਜਾਈਏ ਜੇ ਕੁੜੀ ਨੂੰ ਕਿਵੇਂ ਦੈ ਦੈ ਕੁੱਟ ਗਿਆ, ਸਾਡੀ ਬੇਇੱਜ਼ਤੀ ਕਰਦਾ, ਹੋਰ ਭਲਾ ਕੀ ਕਿਵੇਂ ਨਿਬੜੂ ਗੱਲ?
ਓਏ ਨਿਬੜੂ ਕਿਵੇਂ, ਗੱਲ ਸੁਣ, ਮੈਂ ਇਹਨੂੰ ਛੋਟੇ ਜਿਹੇ ਹੁੰਦੇ ਨੂੰ ਬਥੇਰਾ ਚੱਕਦਾ ਰਿਹਾ, ਕੰਜਰ ਉੱਤੇ ਮੂਤ ਦਿੰਦਾ ਸੀ, ਪਰ ਹੁਣ ਕੰਜਰ ਇਹ ਕੀ ਪਤਾ ਸੀ ਵੀ ਸਿਰ ਤੇ ਮੂਤੂਗਾ। ਮੈਂ ਸਾਰਾ ਕੁਝ ਸੈੱਟ ਕਰ ਲੂਗਾ। ਸਰਜੀਤੋ, ਤੂੰ ਦੱਸ ਪੁੱਤ ਗੱਲ ਕੀ ਹੋਈ ਆ, ਸਾਰੀ ਸਿਰੇ ਤੋਂ ਲਾ ਕੇ ਗੱਲ ਦੱਸ ਮੈਨੂੰ।
ਐ ਦੇਖ ਲਓ ਫੱਫੜ ਜੀ ਵੀ ਸਾਡੀ ਕੁੜੀ ਤਾਂ ਹੁਣ ਉਮਰੋਂ ਲੰਘ ਗਈ, ਦੁਬਾਰੇ ਤਾਂ ਕਿਤੇ ਬਹਿੰਦੀ ਨਹੀਂ ਹੈਗੀ। ਆ ਜਿਹੜੇ 2 ਕਿੱਲੇ ਆ ਇਹਦੇ ਨਾਂ ਕਰਾ ਦੇ, ਘਰ ਇਹਦੇ ਨਾਂ ਕਰਾ ਦੇ। ਆ ਦੋਤੀਆਂ ਨੇ, ਇਹਨਾਂ ਦੀ ਸ਼ੱਕ ਅਸੀਂ ਭਰ ਦਿਆ ਕਰਾਂਗੇ। ਉਹਦਾ ਬੈਠੀ ਤਾਂ ਰਹੂ ਘਰ 'ਚ।
ਉਹ ਮੈਂ ਸਾਰੀ ਗੱਲ ਕਰਦਾ, ਬੇਫਿਕਰ ਹੋ ਜਾ। ਦੱਸ ਪੁੱਤ ਗੱਲ ਕੀ ਹੋਈ ਆ, ਦੱਸ ਸਾਰੀ।
ਫੁੱਫੜ ਜੀ, ਤੁਸੀਂ ਹੈਗੇ ਆ ਮੇਰੇ ਬਾਪ ਦੇ ਥਾਂ।
ਹਾਂ ਪੁੱਤ। ਹੈਗਾ ਪੁੱਤ।
ਹੁਣ ਮੇਰੀ ਪੂਰੀ ਗੱਲ ਸੁਣੋ।
ਸੁਣਾ।
ਜਿਹੜੀ ਮੇਰੀ ਸੌਕਣ ਬਣੀ ਆ ਉਹ ਹੈਗੀ ਆ ਹਰਮਨ ਦੀ ਸੱਸ।
ਅੱਛਾ।
ਹਰਮਨ ਮੈਂ ਆਪ ਮੰਗ ਕੇ ਆਈ ਆ, ਸੁਨਾਮ ਹੋਟਲ ਵਿੱਚ ਮੈਂ ਰੁਪਈਆ ਹੱਥ ਦਿੱਤਾ ਕੁੜੀ ਦੇ।
ਅੱਛਾ।
ਹੁਣ ਜੇ ਤਾਂ ਮੈਂ ਹਰਮਨ ਵੱਲਾਂ ਦੇਖਦੀ ਆ, ਜੇ ਰਿਸ਼ਤਾ ਤੋੜਦੀ ਆ ਤਾਂ ਹਰਮਨ ਦੀ ਜ਼ਿੰਦਗੀ ਨਰਕ ਬਣਦੀ ਆ ਮੇਰੇ ਦੋਤੇ ਦੀ।
ਅੱਛਾ।
ਜੇ ਮੈਂ ਆਪਣੇ ਵੱਲਾਂ ਦੇਖਦੀ ਆ ਫੇਰ ਮੇਰੀ ਜ਼ਿੰਦਗੀ ਨਰਕ ਬਣਦੀ ਆ।
ਬਣਦੀ ਆ ਬਈ।
ਤੁਸੀਂ ਹੁਣ ਮੈਨੂੰ ਦੱਸੋ, ਪਿੰਡ ਹੈਗਾ ਉਹਦਾ ਪਿੱਪਲਾਂ ਵਾਲੀ।
ਪਿੱਪਲਾਂ ਵਾਲੀ?
ਸੁਨਾਮ ਦੇ ਕੋਲ।
ਹਾਂ ਹਾਂ, ਪਿੱਪਲਾਂ ਵਾਲੀ ਤਾਂ ਮੈਂ ਕੱਲੇ ਕੱਲੇ ਘਰ ਨੂੰ ਜਾਣਦਾ, ਕਿਹੜਾ ਪਰਿਵਾਰ ਆ ਇਹ?
ਪਰਿਵਾਰ ਪਰਬੂਰ ਦਾ ਤਾਂ ਮੈਨੂੰ ਪਤਾ ਨਹੀਂ।
ਹਾਂ।
ਆਪਣਾ ਜੇਠ ਇੱਕ ਸਾਂਭਿਆ ਹੋਇਆ ਆ।
ਅੱਛਾ।
ਇੱਕ ਇਹਨੂੰ ਸਾਂਭ ਲਿਆ, ਖਸਮ ਉਹਦਾ ਆਪਣਾ ਜਿਹੜਾ ਅਸਲੀ ਘਰ ਵਾਲਾ ਉਹ ਹੈਗਾ ਮਰਿਆ ਆ।
ਅੱਛਾ।
ਜਨਾਨੀ ਹੈਗੀ ਪੂਰੀ ਸ਼ਕੀਨਣ।
ਅੱਛਾ।
ਹਾਂ।
ਨਾ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਮੈਂ ਇਹਦੇ ਕੰਜਰ ਨਾਲ ਕਰਦਾ ਗੱਲ ਹੈ ਮੈਂ।
ਕਰ ਲਓ।
ਹਾਂ।
ਨਾਲੇ ਮੇਰੀ ਇੱਕੋ ਹੀ ਬੇਨਤੀ ਆ ਮੇਰੀਆਂ ਧੀਆਂ ਨੂੰ, ਮੇਰੇ ਪੁੱਤ ਬੱਬੂ ਨੂੰ ਫੋਨ ਕਰ ਦੋ, ਨਾਲੇ ਮੇਰੀ ਨੂੰਹ ਨੂੰ ਫੋਨ ਕਰ ਦੋ ਵੀ ਮੇਰਾ ਜਾਂਦੀ ਵਾਰ ਦਾ ਮੂੰਹ ਦੇਖ ਲੈ।
ਨਾ ਤੂੰ ਨਾ ਨਾ, ਜਾਂਦੀ ਬਾਤ ਦਾ ਕਿ ਮੂੰਹ ਦੇਖਣ ਦਾ, ਸਾਲੇ ਦੇ ਚਾਰ ਮਾਰੂ ਮੈਂ ਡਾਂਗਾ ਖਿੱਚ ਕੇ।
ਮੈਂ ਵੀ ਕਹਾਂ।
ਖੁੰਡੇ ਨਾਲ ਸਿੱਧਾ ਕਰ ਲੂੰ ਮੈਂ।
ਹਾਂ ਬੀਬੀ, ਬੱਬੂ ਨੂੰ ਦੱਸਿਆ ਨਹੀਂ ਹੋਏ ਤੱਕ?
ਬੱਬੂ ਨੂੰ ਮੈਂ ਕੀ ਦੱਸਣਾ ਸੀ, ਬੱਬੂ ਵੀ ਤਾਂ ਹੀ ਨਹੀਂ ਘਰ ਵੜਦਾ। ਉਹ ਇਹਦੇ ਲੱਛਣਾਂ ਤੋਂ, ਕਰਤੂਤਾਂ ਤੋਂ ਚੰਗੀ ਤਰ੍ਹਾਂ ਜਾਣੀ ਜਾਣਾ।
ਉਹ ਤਾਂ ਨਹੀਂ ਘਰ ਵੜਦਾ ਸ਼ਰਮ ਦਾ ਮਾਰਾ।
ਉਹ ਕੋਈ ਨਹੀਂ ਪੁੱਤ, ਹੌਸਲਾ ਰੱਖੋ, ਮੈਂ ਕਰਕੇ ਆਉਣਾ ਕੰਜਰ ਨਾਲ ਗੱਲ।
ਦੇਖ ਉਹਨੂੰ ਕਿਤੇ।
ਮੈਂ ਦੇਖਦਾ।
ਊਂ ਨਾ ਚੰਦਰਾ ਸਪਰੇਅ ਸਪਰੂ ਪੀ ਜੇ।
ਹੋਰ ਨਾ ਕਦੇ ਕੰਜਰ। ਉਹ ਨਹੀਂ ਪੀਂਦਾ, ਮੈਨੂੰ ਇੰਨਾ ਪਤਾ ਹੈ ਇਹਦਾ। ਹੌਸਲਾ ਰੱਖ ਮੇਰੀ ਧੀ, ਐਵੇਂ ਫਿਕਰ ਨਾ ਕਰ।
ਫੁੱਫੜ, ਮੈਂ ਚੱਲਾਂ ਨਾਲ?
ਉਹ ਤੂੰ ਬਹਿ ਜਾ ਕੰਜਰਾ, ਮੈਨੂੰ ਕਰਨ ਦੇ ਗੱਲ। ਤੂੰ ਬਹਿ ਜਾ ਮੇਰਾ ਪੁੱਤ, ਤੂੰ ਨਾ ਫਿਰ, ਠੀਕ ਆ?
ਚਲੋ ਠੀਕ ਹੈ।
ਉਹ ਕਿੱਧਰ ਗਿਆ ਵੇ? ਉਹ ਗੱਲ ਸੁਣ, ਇਹਦਾ ਭਲਾ ਹੋਵੇ, ਕਦੇ ਹੋਰ ਨਾ ਸਾਲਾ ਕੋਈ ਸਲਫੇ ਸਲਫੂ ਪੀ ਜੇ।
ਰੋਈ ਕਾਹਤੋਂ ਜਾਨੀ ਆ?
ਉਹ ਗੱਲ ਸੁਣ ਲਾ।
ਇਹਨੂੰ ਸੰਧਾਰੇ ਨੂੰ ਕਿਹਨੇ ਬੁਲਾ ਲਿਆ? ਇਹ ਤਾਂ ਵੀ ਨਹੀਂ ਕਿਹਦਾ ਘਰ ਬਸਣ ਦਿੰਦਾ।
ਚੰਦ ਚੜਾਤਾ ਕਿੱਦਾਂ ਆ? ਆ ਬੈਠਾ ਕੰਜਰ, ਤੇਰਾ ਭਲਾ ਹੋਵੇ ਤੇਰਾ। ਆਏ ਓਏ, ਓਏ ਕੰਜਰਾ, ਓਏ ਕੰਜਰਾ, ਕੀ ਕਰਤਾ ਤੂੰ ਹੈਂ? ਗਾਹਾਂ ਤੂੰ ਲਟਕੀ ਨੂੰ ਵੀ, ਹਾਏ ਹਾਏ ਹਾਏ, ਸਾਹਮਣੇ ਉਹਦੇ ਭਰਾਵਾਂ ਦੇ ਕੁੱਟ ਕੇ ਆ ਗਿਆ ਕੰਜਰਾ, ਸ਼ਰਮ ਕਰ ਲਾ।
ਓਏ ਫੁੱਫੜਾ, ਕੀ ਕਰਾਂ ਮੈਂ? ਮੇਰੇ ਸਰ ਦਾ ਬੌਲਾ ਲਾਣਾ ਪੱਲੇ ਪੈ ਗਿਆ, ਸੁਣਦੀ ਨਹੀਂ ਗੱਲ। ਜਦੋਂ ਮੈਂ ਬਾਰ-ਬਾਰ ਕਹੀ ਜਾਂਦਾ ਮੇਰੀ ਫੋਟੋ ਵਰਗੀ ਫੋਟੋ ਐ, ਮੈਂ ਆਈ ਨਹੀਂ, ਮੇਰੇ ਵਰਗਾ ਬੰਦਾ ਹੈ ਕੋਈ ਹੈ।
ਅੱਛਾ।
ਹੁਣ ਮੈਂ ਕਿਵੇਂ ਸਮਝਾਵਾਂ, ਕਿਵੇਂ ਢਿੱਡ ਪਾੜ ਕੇ ਦਿਖਾਵਾਂ ਵੀ ਮੈਂ ਹੈ ਹੀ ਨਹੀਂ?
ਓਏ
ਜਾਂ ਫਿਰ ਉਹ ਕਿਹੜਾ ਕਬੂਤਰ ਜਿਹਾ ਹੁੰਦਾ ਸਟੂਡੀਓ ਜਾਂ ਕੋਲੇ ਜਿਹੜਾ ਫੋਟੋਗ੍ਰਾਫਰ ਨੇ, ਜਾਂ ਫਿਰ ਉਹਨਾਂ ਦਾ ਕੋਈ ਕਾਰਸਤਾਨ ਉਹਨਾਂ ਨੇ ਕਰੀਏ ਗੱਲ ਕੋਈ ਨਾ ਕੋਈ।
ਹਾਂ ਹਾਂ, ਅੱਛਾ। ਓਏ ਕਾਹਨੂੰ ਗੱਲ ਸੁਣ, ਉਹ ਪੁਰਾਣੀ ਸਿਆਣਿਆਂ ਦੀ ਕਹਾਵਤ ਆ ਵੀ ਕੱਸੀਓਂ ਪਾਰ ਪਿਓ ਪੁੱਤ ਯਾਰ। ਹੈਂ, ਆਪਾਂ ਹੁਣ ਤੂੰ ਸਮਝ ਲਾ ਵੀ ਫਰੈਂਡ ਆ, ਦੋਸਤ ਆਏ ਆ ਆਪਾਂ ਦੋਨੇ। ਗੱਲ ਸੁਣ ਮੇਰੀ, ਗੱਲ ਸੁਣ, ਮੈਂ ਵੀ ਜਵਾਨੀ ਪਹਿਰੇ ਤਿੰਨ ਤਿੰਨ ਰੱਖੀਆਂ, ਤੈਨੂੰ ਤੇ ਤੇਰੇ ਪਿਓ ਨੂੰ ਪਤਾ ਲੱਗਿਆ ਅੱਜ ਕੱਲ, ਜਾਂ ਤੇਰੀ ਭੂਆ ਨੂੰ ਪਤਾ ਲੱਗਿਆ? ਤਿੰਨ ਰੱਖੀਆਂ ਸੀ।
ਤਿੰਨ।
ਓਏ ਹੋਰ ਗੋਡੇ ਐਵੇਂ ਥੋੜੀ ਰੂਟਾ ਬੀਟਰ ਵਾਂਗੂ ਚੌੜੇ ਹੋਏ ਆ। ਗੱਲ ਸੁਣ, ਅੱਜ ਤੱਕ ਤੇਰੀ ਭੂਆ ਨੂੰ, ਤੈਨੂੰ, ਤੇਰੇ ਪਿਓ ਨੂੰ ਪਤਾ ਲੱਗਿਆ? ਕਿਉਂਕਿ ਮੇਰੀ ਗੱਲ ਸੁਣ, ਆਸ਼ਕ ਦਾ ਇੱਕੋ ਹੀ ਅਸੂਲ ਹੁੰਦਾ, ਜਿਹੜੇ ਘਰ ਵਾਲੀ ਹੁੰਦੀ ਹੈ ਨਾ, ਉਹਨੂੰ ਪਿਆਰ ਉਦੋਂ ਵਧਾ ਦੇਵੇ। ਤੂੰ ਕੰਜਰਾ ਘਰੇ ਪਰਿਵਾਰ ਨੂੰ ਪਿਆਰ ਘਟਾਤਾ, ਉਧਰ ਵਧਾਤਾ, ਰੌਲਾ ਤਾਂ ਆਪੇ ਪੈਣਾ ਸੀ, ਤਾਂ ਹੀ ਰੌਲਾ ਪਿਆ। ਮੇਰੀ ਗੱਲ ਸੁਣ ਪੁੱਤ, ਮੈਂ ਤੇਰਾ ਯਾਰ ਦੋਸਤ ਆ, ਸਾਰਾ ਕੰਮ ਟਕਿਆ ਦੂੰ, ਘਰ ਵੱਜਿਆ ਦਾ ਵੱਜਿਆ ਰਹਿ ਜੂ। ਮੈਨੂੰ ਸਾਰੀ ਗੱਲ ਸੱਚ ਦੱਸ ਮੇਰਾ ਪੁੱਤ, ਸਾਰੀ ਗੱਲ ਸੱਚ ਦੱਸ ਦੇ, ਗੱਲ ਕੀ ਹੈ? ਦਾਲ ਚ ਕਾਲਾ ਤਾਂ ਕੁਛ ਨਾ ਕੁਛ ਹੈਗਾ ਹੈ। ਜੇ ਕਦੇ ਅੱਗ ਲੱਗੂ ਧੂੰਆਂ ਫੇਰ ਹੀ ਨਿਕਲਦਾ, ਐਵੇਂ ਕੋਈ ਗੱਲ ਨਹੀਂ ਹੁੰਦੀ ਪੁੱਤ, ਗੱਲ ਤਾਂ ਹੈਗੀ ਹੈ।
ਮੇਰੇ ਤੋਂ ਪਾਪ ਜਿਹਾ ਤਾਂ ਹੋ ਗਿਆ, ਉਹੀ ਹੋ ਗਿਆ ਗਲਤੀ ਜੀ ਨਾਲ ਕਿਤੇ।
ਅੱਛਾ, ਗੱਲ ਸੱਚ ਹੈ।
ਗੱਲ ਤਾਂ ਸੱਚੀ ਵਾ ਫੁੱਫੜਾ, ਹੁਣ ਮੈਂ ਤੈਨੂੰ ਕੀ ਦੱਸਾਂ।
ਹਾਂ
ਮੈਨੂੰ ਐਂ ਤੀ ਵੀ ਚੱਲ ਇਹ ਲੜਕੀ ਮੇਰੇ ਨਾਲ ਵਿਆਹ ਕਰ ਲੂਗੀ, ਹੈਂ, ਘਰ ਵਾਲਾ ਹੈ ਨਹੀਂ ਸਿਰ ਤੇ, 10 ਕਿੱਲੇ ਆ ਜਾਣਗੇ ਜ਼ਮੀਨ ਦੇ।
ਹਾਂ ਹਾਂ,
ਮੈਨੂੰ ਤਾਂ ਹੋਰ ਕੋਈ ਲਾਲਚ ਨਹੀਂ ਤੀ, 10 ਕਿੱਲੇ ਜ਼ਮੀਨ ਦਾ ਲਾਲਚੀ, ਨਾਲੇ ਟਰੈਕਟਰ ਆਜੂ ਘਰੇ ਮਹਾ।
ਅੱਛਾ,
ਉਹਦੇ ਲਾਲਚ ਲਾਲਚ ਦੇ ਵਿੱਚ ਕੰਜਰ ਦਾ ਹੋਰੇ ਕੁਛ ਹੋ ਗਿਆ।
10 ਕਿੱਲਿਆਂ ਦੇ ਲਾਲਚ ਨੂੰ ਕੰਜਰੋ ਲਾਲਚੀ ਤਾਂ ਤੁਸੀਂ ਹੈਗੇ ਆ, ਪਰ ਹੁਣ ਦੱਸ ਕਿਵੇਂ ਕਰਨਾ? ਉਵੇਂ ਹੀ ਕੰਮ ਮੈਂ ਤਾਂ ਸੈੱਟ ਕਰ ਦੂੰ। ਮੈਨੂੰ ਹੁਣ ਗੱਲ ਤੂੰ ਦੱਸਤੀ ਸਾਰੀ, ਮੈਂ ਟਕਾ ਕੇ
ਇੰਨੀ ਗੱਲ ਹੈਗੀ ਆ ਵੀ ਮੈਂ ਸਰਜੀਤ ਕੌਰ ਨੂੰ ਦਾ ਲਾਡ ਪਿਆਰ ਘਟਾਤਾ ਥੋੜਾ।
ਹਾਂ, ਉਹ ਵਧਾ ਦੇ। ਜਦੋਂ ਘਰ ਵਾਲੀ ਨੂੰ ਆਪਾਂ ਲਾਡ ਪਿਆਰ ਘਟਾ ਦਿੰਨੇ ਆ, ਰੌਲਾ ਉਦੋਂ ਹੀ ਪੈਂਦਾ। ਤੂੰ ਕੰਜਰਾ ਰੌਲਾ ਇੱਥੋਂ ਹੀ ਪਵਾ ਲਿਆ। ਮੈਂ ਤੈਨੂੰ ਦੱਸਿਆ, ਅੱਜ ਤੱਕ ਤੇਰੀ ਭੂਆ ਮੂਹਰੇ ਨਹੀਂ ਬੋਲੀ। ਹੁਣ ਕਿਵੇਂ ਕਰਨਾ ਦੱਸ, ਉਵੇਂ ਕਰਾ ਕੇ ਜਾਊਂ। ਇੱਕ ਤਾਂ ਇਹਨੂੰ ਸੂਟ ਸਾਟ ਲਿਆ ਤਾ, ਮਹੀਨੇ 20 ਦਿਨਾਂ ਬਾਅਦ ਮੱਝ ਮੁੱਝ ਲੈਣ ਗਏ ਨੇ। ਮੈਂ ਗੱਲ ਟਕਿਆ ਦਿੰਨਾ, ਤੂੰ ਦੱਸ ਕਿਵੇਂ ਕਰਨਾ, ਉਵੇਂ ਕਰ ਲਾਂਗੇ।
ਗੱਲ ਤਾਂ ਨਹੀਂ ਟਿਕਦੀ ਫੁੱਫੜਾ, ਮੈਨੂੰ ਲੱਗਦਾ ਹੈ।
ਹਾਂ।
ਗੱਲ ਤਾਂ ਉਹ ਵਧੂਗੀ ਸਾਲੀ।
ਉਹ ਨਹੀਂ, ਟਿਕਾ ਕੇ ਜਾਊਂ ਗੱਲ।
ਗੱਲ ਇਹ ਹੈ, ਜਿੱਥੇ ਮੈਂ ਦੇਖੀ ਲੜਕੀ, ਉਹ ਲੜਕੀ ਦੀ ਕੁੜੀ ਹਾਂ ਮੇਰੇ ਦੋਹਤੇ ਨਾਲ ਵਿਆਹ ਹੋਣਾ ਉਹਦਾ।
ਉੱਥੇ ਇੱਥੇ ਤਾਂ ਕੁੰਡੀਆਂ ਫਸੀਆਂ ਇਹੀ ਤਾਂ। ਹੁਣ ਫਿਰ ਦੱਸ ਕਿਵੇਂ ਕਰੀਏ?
ਗੱਲ ਤਾਂ ਇਹ ਹੈ ਕਿ ਮੈਂ ਤਾਂ ਲੈ ਕੇ ਆਉਣੀ ਆ ਉਹ ਤੀਵੀਂ ਘਰੇ।
ਰੱਖਣੀ ਹੈ?
ਹਾਂ।
ਫੁੱਫੜ ਮੰਨਦਾ ਤੂੰ ਫਿਰ? ਮੈਂ ਜਿੰਦਾ ਫਸਾ ਜਾਣਾ ਕੁੰਡੀਆਂ ਕਿਵੇਂ ਨਾ ਕਿਵੇਂ।
ਮੈਂ ਤੂੰ ਜਿਵੇਂ ਮਰਜ਼ੀ ਕਰ, ਆਪਾਂ ਰੱਖਣੀ ਹੈ ਘਰੇ ਉਹ।
ਬਸ ਅੱਜ ਤੋਂ ਮੇਰੀ ਗੱਲ ਲੜ ਬੰਨ੍ਹ ਲਾ, ਇਹਨੂੰ ਪਿਆਰ ਕਰਨਾ ਹੈ, ਸੂਟ ਲੈ ਕੇ ਦੇਣਾ, ਮੂਹਰੇ ਨਹੀਂ ਬੋਲਣਾਗਾ, ਤੇ ਮੈਂ ਗੱਲ ਕੋਸ਼ਿਸ਼ ਕਰਦਾ ਟਕਿਆਉਣ ਦੀ।
ਚੱਲ ਦੇਖ।
ਠੀਕ ਆ।
ਦੇਖ ਫਿਰ ਕਿਵੇਂ ਬਣਦਾ।
ਬਸ ਠੀਕ ਆ। ਹੁਣ ਨਾ ਕੰਜਰਾ ਮਾਰੀਂ ਤੂੰ, ਫਾੜ ਦੇ ਕੇ ਸਿਰ ਚ ਮਾਰਿਆ ਲਟਕੀ ਦੇ। ਹੈਂ, ਤੂੰ ਇੱਥੇ ਬੈਠਾ ਰਹਿ, ਅਸੀਂ ਕਰਦੇ ਆਂ ਗੱਲ, ਹਨਾ? ਆਹ ਤੇਰਾ ਭਲਾ ਹੋਵੇ, ਚੰਦ ਚੜ੍ਹਾਤਾ ਕੰਜਰ ਨੇ ਹੋਰ ਹੀ। ਆਏ ਹਾਏ, ਆਏ ਹਾਏ। ਆਹ। ਇਹ ਤਾਂ ਕੰਜਰ ਨੇ ਚੰਨ ਚੜ੍ਹਾਤਾ ਉਹੀ।
ਆਪਾਂ ਮੈਂ ਇਹ ਕਹਿਣਾ।
ਹਾਂ, ਹਾਂ।
ਬੇਦਾਵੇ ਕਰਕੇ ਘਰੋਂ ਤੇ ਪਰਚਾ ਪਾਓ। ਲਵੇ ਖੜ ਕੇ ਨਹੀਂ ਪਟਕਰ ਬਾਬੂ ਫੁੱਫੜ ਸਾਹਿਬ, ਫੇਰ ਠੀਕ ਹੋਊ ਇਹ।
ਓਏ ਐਂ ਕਰਨਾ ਪੈਣਾ, ਮਸਲੇ ਫੇਰ ਖਰਾਬ ਹੋ ਜਾਣਗੇ। ਓ ਮੁੰਡਿਓ, ਮਾੜੀ ਜਿਹੀ ਗੱਲ ਸੁਣਿਓ ਓਏ, ਉਰੇ ਆਓ।
ਓਏ ਵਿਚਾਰੀ ਕਿਵੇਂ ਰੋਂਦੀ ਆ ਭੈਣ ਮੇਰੀ।
ਉਹਨਾਂ ਨੂੰ ਸੱਦ ਇੱਥੇ, ਮਾਰ ਬਾਜ। ਬੁੜੀਆਂ ਨੂੰ ਨਾ ਲਿਆਈਂ, ਕੱਲੇ ਮੁੰਡਿਆਂ ਮੁੰਡਿਆਂ ਨੂੰ ਲਿਆ। ਕੰਜਰ ਦੇ। ਆ ਜਾਓ।
ਉਹਨੂੰ ਦੱਸੋ ਮਾੜਾ।
ਆ ਮੁੰਡਾ।